ਰੰਗ ਸਾਂਵਲਾ ਸਾਂਵਲਾ, ਮੁੰਡਾ ਪਾਪਾ ਤੇਰਾ ਮੂੰਹ ਕਰੇ।
ਅੰਬੀ ਨੂੰ ਪਤਾ ਲੱਗ ਜਾਂਦਾ ਤੇ ਉਹ ਬਿਨਾਂ ਬੋਲੇ ਖਾਂਦਾ ਰਹਿੰਦਾ। ਫਿਰ ਮੀਰ ਨੇ ਥੋੜਾ ਹੀ ਖਾਇਆ ਹੁੰਦਾ ਤਾਂ ਮਾਂ ਕਹਿੰਦੀ ਆ ਕਿ ਹੋਰ ਖਾ ਲਈ ਪੁੱਤ, ਤਾਂ ਮੀਰ ਕਹਿੰਦੀ ਆ ਕਿ ਨਹੀਂ ਮਾਂ, ਬਸ ਹੋ ਗਿਆ। ਫਿਰ ਮਨਜੀਤ ਬਾਕੀਆਂ ਨੂੰ ਦੇਖਦਾ ਤੇ ਕਹਿੰਦਾ, ਯਾਰ ਇੱਕ ਨਿੱਕੀ ਜਿਹੀ ਜਾਣ ਪਛਾਣ ਤਾਂ ਬਣਦੀ ਆ, ਆਪਣੀ ਨਵੀਂ ਭਾਬੀ ਆਈ ਆ ਜਿਸ ਦਾ ਇੰਤਜ਼ਾਰ ਸਾਡਾ ਵੀਰ ਬੜੇ ਸਮੇਂ ਤੋਂ ਕਰ ਰਿਹਾ ਸੀ। ਇਹ ਸੁਣ ਅੰਬੀ ਦੇ ਖਾਣਾ ਗਲ ਵਿੱਚ ਹੀ ਅਟਕ ਜਾਂਦਾ ਤੇ ਫੋਨ ਨੂੰ ਕੰਨ ਨਾਲ ਲਾ ਕੇ ਕਹਿੰਦਾ ਕਿ ਮਾਂ, ਲੰਚ ਫੜਾ ਦੇ ਸ਼ਰਮਾ ਨੂੰ, ਮੈਂ ਜ਼ਰੂਰੀ ਫੋਨ ਆ ਗਿਆ, ਮੈਂ ਚੱਲਦਾ। ਗੁਰਦੀਪ ਕਹਿੰਦੀ ਆ, ਚਲੋ ਮੈਂ ਸ਼ੁਰੂ ਕਰਦੀ ਆ। ਤਾਂ ਮਨਜੀਤ ਕਹਿੰਦਾ ਕਿ ਨਹੀਂ, ਥੋੜਾ ਮੇਰੇ ਅੰਦਾਜ਼ ਵਿੱਚ। ਤਾਂ ਮਨਜੀਤ ਕਹਿਣਾ ਸ਼ੁਰੂ ਕਰਦਾ ਕਿ ਭਾਬੀ ਜੀ, ਇਹ ਤੁਹਾਡੀ ਲਾਡਲੀ ਵੱਡੀ ਨਣਦ ਜਿਹੜੀ ਨੂੰ ਪਾਣੀ ਉਬਾਲਣ ਤੋਂ ਇਲਾਵਾ ਕੁਝ ਨਹੀਂ ਆਉਂਦਾ ਤੇ ਕੰਮ ਦੇ ਨਾਂ ਤੇ ਰਸੋਈ ਵਿੱਚ ਸਿਰਫ ਪਸੀਨਾ ਤੇ ਚੱਕਰ ਆਉਂਦੇ ਆ, ਤੇ ਆਹ ਤੁਹਾਡਾ ਵੱਡਾ ਦਿਓਰ ਮਿਸਟਰ ਗੁਰਮੇਲ ਸਿੰਘ ਉਸ ਵੱਲ ਹੱਥ ਕਰਕੇ ਕਹਿੰਦਾ, ਇਹ ਪੜ੍ਹਾਈ ਵਿੱਚ ਚੰਗਾ ਪਰ ਕੁਕਿੰਗ ਇਹਦਾ ਮਨਪਸੰਦ ਕੰਮ ਆ। ਇਹ ਤੁਹਾਨੂੰ ਨਵੀਆਂ-ਨਵੀਆਂ ਡਿਸ਼ਿਜ਼ ਬਣਾ ਕੇ ਖਵਾਊਗਾ ਤੇ ਹੋ ਸਕਦਾ ਇਹਦੀਆਂ ਖਾ ਕੇ ਤੁਸੀਂ ਬਿਮਾਰ ਵੀ ਹੋ ਜਾਓ ਨਾ ਬਚ ਕੇ। ਸਾਰੇ ਹੱਸਦੇ ਹੋਏ ਉਸਦੀ ਗੱਲ ਸੁਣ ਰਹੇ ਹੁੰਦੇ ਆ। ਫਿਰ ਉਹ ਕਹਿੰਦਾ ਕਿ ਆ ਵੱਡੀ ਭੈਣ ਭਰਾ ਦੀ ਜੋੜੀ ਦੀ ਜਾਣ ਪਛਾਣ ਹੋ ਗਈ ਤੇ ਮੈਂ ਵੀ ਚੱਲਾਂ, ਮੇਰੇ ਬਾਰੇ ਤੁਸੀਂ ਜਾਣ ਚੁੱਕੇ ਹੋ, ਮੈਂ ਤੇ ਮੇਰਾ ਨਾਮ ਫਿਰ ਦੱਸ ਦਿੰਦਾ ਮਨਜੀਤ, ਨਾਮ ਤੋਂ ਸੁਣਿਆ ਹੀ ਹੋ। ਚਲੋ ਬਹੁਤ ਹਾਸੀ ਮਜ਼ਾਕ ਹੋ ਗਿਆ। ਹੁਣ ਆਉਣੇ ਉਹ ਇਸ ਘਰ ਦੇ ਛੋਟੇ ਭੈਣ ਭਰਾ ਦੀ ਜੋੜੀ, ਤੁਹਾਡੇ ਛੋਟੇ ਦਿਓਰ ਤੇ ਛੋਟੀ ਨਣਦ ਤੇ ਤੇ ਜੇ ਤੁਸੀਂ ਇਹਨਾਂ ਨੂੰ ਖੁਸ਼ ਰੱਖੋਗੇ ਤਾਂ ਸਾਰਾ ਪਰਿਵਾਰ ਖੁਸ਼ ਰਹੇਗਾ। ਇਸ ਲਈ ਚਲੋ ਇਹਨਾਂ ਨੂੰ ਖੁਸ਼ ਰੱਖਣ ਦਾ ਤਰੀਕਾ ਵੀ ਦੱਸਦੇ ਆ। ਮੀਰਾ ਇਹ ਸਭ ਬਹੁਤ ਧਿਆਨ ਨਾਲ ਸੁਣ ਰਹੀ ਹੁੰਦੀ ਆ। ਪਰਿਵਾਰ ਕਿਹੋ ਕਿਹਾ ਜਿਹਾ ਹੁੰਦਾ ਸ਼ਾਇਦ ਉਸਨੇ ਅੱਜ ਮਹਿਸੂਸ ਕਰਿਆ ਤੇ ਦੇਖਿਆ ਸੀ। ਮਨਜੀਤ ਕਿਰਨ ਦੇ ਮੋਢਿਆਂ ਤੇ ਹੱਥ ਰੱਖ ਕੇ ਕਹਿੰਦਾ ਕਿ ਆ ਕਿਰਨਦੀਪ ਕੌਰ, ਜਿਹੜੀ ਨੇ ਵੱਡੀ ਹੋ ਕੇ ਡਾਕਟਰ ਬਣ, ਇਸ ਨੂੰ ਤੁਸੀਂ ਖੁਸ਼ ਰੱਖ ਸਕਦੇ ਹੋ, ਉਹ ਬਸ ਇੱਕ ਸੋਹਣੀ ਜਿਹੀ ਕਿਤਾਬ ਤੋਹਫੇ ਵਿੱਚ ਦੇ ਕੇ, ਜਿਸ ਨੂੰ ਪੜ੍ਹ ਕੇ ਇਹ ਖੁਸ਼ ਹੋ ਜਾਵੇ। ਇਸ ਨੂੰ ਸਿਰਫ ਪੜ੍ਹਨਾ ਆਉਂਦਾ। ਤੇ ਫਿਰ ਅਮਰ ਦੇ ਦੋਨੇ ਗੱਲ੍ਹ ਫੜ ਕੇ ਖਿੱਚਦਾ ਹੋਇਆ ਕਹਿੰਦਾ ਕਿ ਆ ਇਸ ਘਰ ਦਾ ਸਭ ਤੋਂ ਛੋਟਾ ਨੰਨਾ ਮੁੰਨਾ ਪਿਆਰਾ ਬੱਚਾ ਅੰਮ੍ਰਿਤਪਾਲ ਸਿੰਘ, ਇਸ ਨੂੰ ਅਸੀਂ ਅੰਬੀ ਦਾ ਲਾਡਲਾ ਵੀ ਕਹਿੰਦੇ ਆ, ਕਿਉਂਕਿ ਇਹ ਇਸ ਘਰ ਦੀ ਜਾਨ, ਰੌਣਕ, ਖੁਸ਼ੀ ਸਭ ਆ। ਇਸ ਨੂੰ ਖੁਸ਼ ਰੱਖਣਾ ਬਹੁਤ ਸੌਖਾ, ਬਸ ਇਸ ਦੀ ਪਰਵਾਹ ਕਰੋ ਤੇ ਥੋੜੇ ਥੋੜੇ ਸਮੇਂ ਬਾਅਦ ਅਟੈਂਸ਼ਨ ਦਿੰਦੇ ਰਹੋ, ਇਹ ਇਸ ਲਈ ਕਾਫੀ ਆ। ਤਾਂ ਭਾਬੀ ਜੀ ਇੱਕ ਹੋਰ ਖਾਸ ਮੈਂਬਰ ਤਾਂ ਨਹੀਂ ਤਾਂ ਭਾਬੀ ਜੀ ਇੱਕ ਹੋਰ ਖਾਸ ਮੈਂਬਰ ਤਾਂ ਨਹੀਂ, ਪਰ ਜੜ੍ਹ ਆ ਇਸ ਪਰਿਵਾਰ ਦੀ ਉਹ ਆਪਣੀ ਮਾਂ, ਇਸ ਨੂੰ ਤਾਂ ਜਾਣਦੇ ਹੀ ਹੋਵੋਗੇ। ਤੇ ਇੱਕ ਹੋਰ ਇਸ ਪਰਿਵਾਰ ਦਾ ਮੈਂਬਰ ਉਹ ਆ ਤੁਹਾਡਾ ਹਸਬੈਂਡ, ਮੇਰਾ ਮਤਲਬ ਅਮਰਿੰਦਰ ਸਿੰਘ, ਜਿਹੜਾ ਸਾਡੀ ਸਮਝ ਤੋਂ ਬਾਹਰ ਆ ਤੇ ਤੁਸੀਂ ਸਮਝ ਸਕਦੇ ਹੋ ਉਹ ਤਾਂ ਸਮਝ ਲਓ। ਤਾਂ ਇਹ ਤਾਂ ਆਪਣਾ ਛੋਟਾ ਜਿਹਾ ਪਰਿਵਾਰ ਜਿਸ ਦੇ ਸਾਰੇ ਪਰਿਵਾਰਕ ਮੈਂਬਰਾਂ ਬਾਰੇ ਤੁਹਾਡੀ ਜਾਣ ਪਛਾਣ ਹੋ ਚੁੱਕੀ ਆ। ਤਾਂ ਮੈਨੂੰ ਲੱਗਦਾ ਕਿ ਤੁਹਾਡਾ ਸਭ ਦਾ ਖਾਣਾ ਹੋ ਗਿਆ, ਮੈਂ ਰਹਿ ਗਿਆ। ਇਹ ਕਹਿ ਕੇ ਉਹ ਖਾਣਾ ਖਾਣ ਬੈਠ ਜਾਂਦਾ।
ਅੰਬੀ ਇਹ ਸਭ ਹੋਣ ਤੋਂ ਪਹਿਲਾਂ ਟੇਬਲ ਤੋਂ ਉੱਠ ਕੇ ਫੋਨ ਦਾ ਝੂਠਾ ਬਹਾਨਾ ਬਣਾ ਕੇ ਕਮਰੇ ਵਿੱਚ ਆ ਗਿਆ ਸੀ ਤੇ ਆਪਣਾ ਰਹਿੰਦਾ ਸਮਾਨ ਦੇਖ ਰਿਹਾ ਸੀ ਆਫਿਸ ਜਾਣ ਲਈ। ਮਾਂ ਬੱਚਿਆਂ ਦਾ ਡਰਾਮਾ ਖਤਮ ਹੋਣ ਤੋਂ ਬਾਅਦ ਕਹਿੰਦੀ ਆ ਕਿ ਮੀਰ ਪੁੱਤ, ਜਾ ਕੇ ਦੇਖ ਅੰਬੀ ਨੂੰ ਕਿਸੇ ਚੀਜ਼ ਦੀ ਲੋੜ ਨਾ ਨਹੀਂ। ਤੇ ਉਹ ਜੀ ਮਾਂ ਕਹਿ ਕੇ ਅੰਬੀ ਦੇ ਪਿੱਛੇ ਕਮਰੇ ਵਿੱਚ ਆ ਜਾਂਦੀ ਆ। ਉਸ ਦਾ ਦਿਲ ਬੜਾ ਜ਼ੋਰ ਦੀ ਧੱਕ ਧੱਕ ਕਰ ਰਿਹਾ ਹੁੰਦਾ, ਪਰ ਉਹ ਮਾਂ ਦੀ ਗੱਲ ਨਹੀਂ ਟਾਲ ਸਕਦੀ ਸੀ। ਮੀਰ ਚੁੱਪਚਾਪ ਆ ਕੇ ਬੈੱਡ ਤੇ ਪੈ ਜਾਂਦੀ ਆ ਤੇ ਆਪਣਾ ਫੋਨ ਚਲਾਉਣ ਲੱਗ ਜਾਂਦੀ ਆ। ਅੰਬੀ ਨੂੰ ਲੱਗਦਾ ਕਿ ਕਮਰੇ ਵਿੱਚ ਕੋਈ ਆਇਆ, ਪਰ ਉਹ ਦੇਖਣ ਦਾ ਬਿਲਕੁਲ ਕਸ਼ਟ ਵੀ ਨਹੀਂ ਕਰਦਾ, ਕਿਉਂਕਿ ਉਸ ਨੂੰ ਵੀ ਪਤਾ ਸੀ ਕੌਣ ਹੋ ਸਕਦਾ। ਅੰਬੀ ਆਪਣਾ ਸਮਾਂ ਲੈਂਦਾ ਰਹਿੰਦਾ ਤੇ ਮੀਰ ਫੋਨ ਚਲਾਉਂਦੀ ਰਹਿੰਦੀ ਆ। ਦੋ ਮਿੰਟ ਬਾਅਦ ਅੰਬੀ ਚਲਾ ਜਾਂਦਾ ਤੇ ਮੀਰ ਦਰਵਾਜ਼ਾ ਬੰਦ ਹੋਣ ਤੋਂ ਬਾਅਦ ਕਮਰੇ ਵਿੱਚ ਇੱਕ ਨਜ਼ਰ ਮਾਰਦੀ ਆ ਤਾਂ ਉਸਨੂੰ ਪੂਰਾ ਕਮਰਾ ਵਿਖਰਿਆ ਜਿਹਾ ਨਜ਼ਰ ਆਉਂਦਾ ਤੇ ਉਹ ਪਹਿਲਾਂ ਅੰਬੀ ਦੇ ਬੈੱਡ ਉੱਤੇ ਸੁੱਟੇ ਹੋਏ ਕੱਪੜੇ ਚੱਕਣ ਲੱਗ ਜਾਂਦੀ ਤੇ ਅਲਮਾਰੀ ਖੋਲ ਕੇ ਰੱਖਣ ਲੱਗ ਜਾਂਦੀ ਆ ਕਿ ਦਰਵਾਜ਼ਾ ਖੁੱਲਦਾ ਤੇ ਅੰਬੀ ਅੰਦਰ ਆਉਂਦਾ ਤੇ ਆਪਣੀ ਘੜੀ ਚੱਕ ਕੇ ਕਮਰੇ ਵਿੱਚੋਂ ਬਾਹਰ ਆ ਕੇ ਗੱਡੀ ਵਿੱਚ ਬੈਠ ਲੰਬਾ ਸਾਹ ਲੈਂਦਾ ਤੇ ਕਹਿੰਦਾ ਕਿ ਮਾਂ, ਤੇਰੀ ਖੁਸ਼ੀ ਲਈ ਮੈਂ ਕੁਝ ਵੀ ਕਰ ਸਕਦਾ ਕਰ ਸਕਦਾ ਤੇ ਇਹਨਾਂ ਕੁੜੀਆਂ ਨੂੰ ਸਿਰਫ ਪੈਸਾ ਹੀ ਚਾਹੀਦਾ। ਇਹ ਗੱਲ ਮੈਂ ਤੈਨੂੰ ਸਾਬਤ ਕਰਕੇ ਦਿਖਾਊਂ ਕਿ ਇਹ ਕੁੜੀ ਜਿਸ ਨਾਲ ਮੇਰਾ ਵਿਆਹ ਹੋਇਆ, ਇਸ ਨੂੰ ਵੀ ਸਿਰਫ ਪੈਸਿਆਂ ਤੋਂ ਹੀ ਮਤਲਬ ਆ। ਉਹ ਆਪਣੇ ਆਫਿਸ ਚਲਾ ਜਾਂਦਾ। ਆਫਿਸ ਵਿੱਚ ਸਭ ਉਸ ਨੂੰ ਨਾਰਮਲ ਟਰੀਟ ਕਰਦੇ ਆ, ਕਿਉਂਕਿ ਕਿਸੇ ਨੂੰ ਨਹੀਂ ਪਤਾ ਹੁੰਦਾ ਕਿ ਅੰਮ੍ਰਿਤਸਰ ਦਾ ਵਿਆਹ ਹੋ ਗਿਆ, ਕਿਉਂਕਿ ਉਹਨਾਂ ਦੋਨਾਂ ਨੇ ਆਪਣੀ ਕੋਰਟ ਮੈਰਿਜ ਕਰਵਾਈ ਸੀ, ਜਿਸ ਕਰਕੇ ਜ਼ਿਆਦਾ ਇਕੱਠ ਨਹੀਂ ਸੀ ਕੀਤਾ ਤੇ ਖੁਦ ਉਹ ਕਿਸੇ ਨੂੰ ਦੱਸਣ ਇੰਨੇ ਤਾਂ ਖੁਸ਼ ਉਹ ਹੈ ਹੀ ਨਹੀਂ ਕਿ ਇਸ ਵਿਆਹ ਤੋਂ, ਇਸ ਲਈ ਕਿਸੇ ਨੂੰ ਪਤਾ ਹੀ ਨਹੀਂ ਸੀ ਅੰਬੀ ਤੇ ਮੀਰ ਦਾ ਵਿਆਹ ਹੋ ਗਿਆ। ਜਦ ਦੁਪਹਿਰੇ ਮੀਰ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਹੁੰਦੀ ਆ ਤੇ ਉਸਦੇ ਫੋਨ ਤੇ ਕਾਲ ਆਉਂਦੀ ਹੈ। ਉਹ ਅਟੈਂਡ ਕਰਦੀ ਹੋਇਆ ਕਹਿੰਦੀ ਆ, ਹਾਂਜੀ ਸਭ ਠੀਕ ਆ। ਤਾਂ ਦੂਜੀ ਸਾਈਡ ਆਵਾਜ਼ ਆਉਂਦੀ ਆ ਕਿ ਇੱਕ ਵਾਰ ਪੁੱਛਣਾ ਤਾਂ ਚਾਹੀਦਾ। ਉਸ ਨੂੰ ਵਿੱਚੋਂ ਟੋਕਦੀ ਹੋਈ ਕਹਿੰਦੀ ਆ ਕਿ ਸਭ ਬਸ ਮਾਂ ਦੀ ਖੁਸ਼ੀ ਲਈ ਆ, ਹੁਣ ਮੈਨੂੰ ਤੁਸੀਂ ਫੋਨ ਨਹੀਂ ਕਰੋਗੇ ਜਦੋਂ ਤੱਕ ਕੋਈ ਜ਼ਰੂਰਤ ਨਾ ਹੋਵੇ। ਤੇ ਉਹ ਕਿੱਦਾਂ? ਅੱਗੋਂ ਜਵਾਬ ਆਉਂਦੀ ਹੈ ਕਿ ਉਹ ਵੀ ਠੀਕ ਆ। ਤਾਂ ਮੀਰ ਕਹਿੰਦੀ ਆ ਕਿ ਬਾਈ, ਆਪਣਾ ਖਿਆਲ ਰੱਖੀਂ ਤੇ ਉਸ ਦਾ ਵੀ। ਇੰਨਾ ਕਹਿ ਕੇ ਫੋਨ ਕੱਟ ਦਿੰਦੀ ਆ ਬਿਨਾਂ ਕੁਝ ਵੀ ਸੁਣੇ। ਦੁਬਾਰਾ ਅੱਖਾਂ ਬੰਦ ਕਰਕੇ ਆਰਾਮ ਨਾਲ ਪੈ ਜਾਂਦੀ ਆ। ਫਿਰ ਕਦ ਉਸਦੀ ਅੱਖ ਲੱਗ ਜਾਂਦੀ ਉਸ ਨੂੰ ਵੀ ਪਤਾ ਨਹੀਂ ਲੱਗਦਾ। ਮੀਰ ਸ਼ਾਮ ਨੂੰ ਸੁੱਤੀ ਹੁੰਦੀ ਆ ਤੇ ਮਾਂ ਜਦ ਉਸ ਨੂੰ ਡਿਨਰ ਤਿਆਰ ਕਰਨ ਦੀ ਆਵਾਜ਼ ਦੇਣ ਆਉਂਦੀ ਆ, ਪਰ ਉਸ ਨੂੰ ਸੁੱਤਿਆਂ ਦੇਖ ਉਹ ਮੁੜ ਜਾਂਦੀ ਆ ਤੇ ਕਹਿੰਦੀ ਆ ਕਿ ਚੱਲ ਥੱਕੀ ਹੋਊਗੀ, ਅੱਜ ਆਪ ਕਰ ਲੈਂਦੀ ਆ ਮੈਂ, ਫਿਰ ਤਾਂ ਇਹਨੇ ਹੀ ਸਾਂਭਣਾ ਸਾਰਾ ਕੁਝ। ਅੱਜ ਮਾਂ ਸਭ ਨੂੰ ਦੱਸਦੀ ਆ ਕਿ ਗੁਰਮੇਲ ਤੇ ਮਨਜੀਤ ਅੰਮ੍ਰਿਤਸਰ ਜਾ ਰਹੇ ਹੁੰਦੇ ਆ ਤਾਂ ਗੁਰਦੀਪ ਕਹਿੰਦੀ ਆ ਕਿ ਮੇਰੀ ਵਰਕਸ਼ਾਪ ਆ ਜੇ ਅੱਜ ਦੁਪਹਿਰ ਨੂੰ ਜਾ ਰਹੀ ਆ। ਤਾਂ ਅੰਮ੍ਰਿਤਪਾਲ ਤੇ ਕਿਰਨਦੀਪ ਕਹਿੰਦੇ ਆ ਕਿ ਅਸੀਂ ਵੀ ਸਕੂਲ ਟੂਰ ਤੇ ਜਾਣਾ ਫਿਰ ਇੱਕ ਵੀਕ ਲਈ ਕੱਲ। ਉਹ ਇਹ ਅੰਗਰੇਜ਼ੀ ਵਿੱਚ ਕਹਿੰਦੀ ਆ ਤਾਂ ਗੁਰਦੀਪ ਉਸਦੇ ਸਿਰ ਤੇ ਹਲਕਾ ਜਿਹਾ ਮਾਰ ਕੇ ਕਹਿੰਦਾ ਕਿ ਅੰਗਰੇਜ਼। ਸਭ ਹੱਸਦੇ ਆ ਤੇ ਮੀਰ ਸੋਚਦੀ ਆ ਕਿ ਲਈ ਸ਼ੇਰਨੀ ਬੇਟਾ ਰਹਿ ਕੱਲੀ ਉਸ ਐਲੇ ਅੰਬਨਾ। ਅੰਬੀ ਆਫਿਸ ਲਈ ਚਲਾ ਜਾਂਦਾ। ਅੱਜ ਉਹਨਾਂ ਦੇ ਵਿਆਹ ਨੂੰ ਇੱਕ ਦਸ ਦਿਨ ਹੋ ਗਏ ਸੀ, ਪਰ ਇਹਨਾਂ ਦਿਨਾਂ ਵਿੱਚ ਮੀਰ ਅੰਬੀ ਨੇ ਇੱਕ ਵਾਰ ਵੀ ਖੁੱਲ੍ਹ ਕੇ ਗੱਲ ਨਹੀਂ ਕੀਤੀ। ਇੱਥੋਂ ਤੱਕ ਕਿ ਉਹਨਾਂ ਨੇ ਇੱਕ ਦੂਜੇ ਦਾ ਸ਼ਾਇਦ ਨਾਮ ਵੀ ਨਹੀਂ ਸੀ ਪਤਾ।
ਮੀਰ ਨੇ ਤਾਂ ਮਾਂ ਕੋਲੋਂ ਸੁਣ ਲਿਆ ਸੀ ਤੇ ਫਿਰ ਆਪਣੇ ਕੋਲੋਂ ਵੀ ਰੱਖ ਦਿੱਤਾ ਸੀ ਐਲ ਏ। ਇਸ ਦਾ ਮਤਲਬ ਸਿਰਫ ਉਸ ਨੂੰ ਹੀ ਪਤਾ ਸੀ। ਉਹ ਸਿਰਫ ਇੱਕ ਦੂਜੇ ਨੂੰ ਚਿਹਰਾ ਦੇਖ ਕੇ ਪਛਾਣ ਰਹੇ ਸੀ। ਮੀਰ ਨੇ ਫੋਟੋਆਂ ਤੇ ਦੇਖਿਆ ਸੀ ਤੇ ਅੰਬੀ ਨੇ ਗੱਡੀ ਵਿੱਚ ਜਦ ਉਸ ਨੂੰ ਜਾਣ ਦਾ ਫੋਨ ਆਇਆ ਸੀ। ਵਾਰੀ-ਵਾਰੀ ਨਾਲ ਸਭ ਚਲੇ ਜਾਂਦੇ ਆ ਤੇ ਅੱਜ ਮੀਰ ਸੋਫੇ ਤੇ ਬੈਠ ਕਿਤਾਬ ਪੜ੍ਹ ਰਹੀ ਹੁੰਦੀ ਆ ਤੇ ਫੋਨ ਰਿੰਗ ਕਰਦਾ ਤੇ ਉਹ ਅਟੈਂਡ ਕਰਦੀ ਹੋਈ ਕਹਿੰਦੀ ਆ ਕਿ ਹੈਲੋ ਸਰ। ਉਹ ਇੱਕ ਦੂਜੇ ਦਾ ਹਾਲ ਚਾਲ ਪੁੱਛਦੇ ਆ ਤੇ ਅੱਗੋਂ ਜਵਾਬ ਆਉਂਦੀ ਆ ਕਿ ਮੀਰ ਜੀ, ਕਲਾਸਾਂ ਸ਼ੁਰੂ ਹੋ ਗਈਆਂ ਤੇ ਕੱਲ ਤੋਂ। ਮੀਰ ਕੁਝ ਸੋਚਦੀ ਆ, ਠੀਕ ਆ ਮਿਸਟਰ ਜੈਨ, ਮੈਂ ਪਰਸੋਂ ਤੋਂ ਅਟੈਂਡ ਕਰ ਲਵਾਂਗੀ। ਉਹ ਫੋਨ ਕੱਟ ਕਰਦੀ ਆ ਤੇ ਫਿਰ ਕੁਝ ਸੋਚ ਕੇ ਮੁੜ ਕਿਤਾਬਾਂ ਪੜ੍ਹਨ ਲੱਗ ਜਾਂਦੀ ਆ। ਫਿਰ ਸ਼ਾਮ ਦਾ ਖਾਣਾ ਤਿਆਰ ਕਰਦੀ ਆ ਤੇ ਅੰਬੀ ਦੀ ਉਡੀਕ ਕਰਨ ਲੱਗ ਜਾਂਦੀ ਆ ਤੇ ਥੋੜੀ ਦੇਰ ਬਾਅਦ ਅੰਬੀ ਆ ਜਾਂਦਾ ਤੇ ਫਰੈਸ਼ ਹੋ ਕੇ ਟੇਬਲ ਤੇ ਬੈਠ ਜਾਂਦਾ। ਮੀਰ ਖਾਣਾ ਪਲੇਟ 'ਚ ਪਾਉਣ ਲੱਗਦੀ ਆ ਤਾਂ ਅੰਬੀ ਕਹਿੰਦਾ ਕਿ ਤੁਸੀਂ ਰਹਿਣ ਦਿਓ, ਮੈਂ ਲੈ ਲਊਂ ਖੁਦ। ਮੀਰ ਆਪਣਾ ਖਾਣਾ ਪਲੇਟ 'ਚ ਪਾਉਂਦੀ ਆ ਤੇ ਖਾਣ ਲੱਗ ਜਾਂਦੀ ਆ। ਅੰਬੀ ਸੋਚਦਾ ਕਿ ਕੁੜੀ ਆਪਣਾ ਖਾਣਾ ਨਹੀਂ ਖਾ ਸਕਦੀ ਸੀ। ਉਸਨੇ ਫੋਨ ਤੇ ਫਿਰ ਫੋਨ ਆਉਂਦਾ, ਅੰਬੀ ਵੀ ਦੇਖ ਲੈਂਦਾ ਤੇ ਜਾਨ ਨਾਮ ਫਲੈਸ਼ ਹੋ ਰਿਹਾ। ਮੀਰ ਸਮਾਈਲ ਕਰਕੇ ਅਟੈਂਡ ਕਰਦੀ ਆ ਤੇ ਅੱਗੋਂ ਕੋਈ ਕੁਝ ਬੋਲਦਾ, ਉਹ ਪਹਿਲਾਂ ਹੀ ਕਹਿ ਦਿੰਦੀ ਆ ਕਿ ਡਿਨਰ ਤੇ। ਅੱਗੋਂ ਫੋਨ ਕੱਟਿਆ ਜਾਂਦਾ। ਅੰਬੀ ਨੂੰ ਇਹ ਦੇਖ ਕੇ ਗੁੱਸਾ ਆ ਜਾਂਦਾ ਤੇ ਉਹ ਬੋਲਦਾ ਨਹੀਂ, ਪਰ ਮਨ ਵਿੱਚ ਕਹਿੰਦਾ ਕਿ ਹੁਣ ਤਾਂ ਛੱਡ ਦੇ ਆਪਣੇ ਪੁਰਾਣੇ ਆਸ਼ਕਾਂ ਦਾ ਪਿੱਛਾ, ਇੰਨਾ ਚੰਗਾ ਪੈਸਿਆਂ ਵਾਲਾ ਪਰਿਵਾਰ ਮਿਲ ਗਿਆ। ਅੰਬੀ ਫਿਰ ਆਪਣਾ ਡਿਨਰ ਕਰਕੇ ਲੈਪਟਾਪ ਲਈ ਅੰਮ੍ਰਿਤਪਾਲ ਦੇ ਕਮਰੇ ਵਿੱਚ ਆ ਕੇ ਕਹਿੰਦਾ, ਚਲੋ ਅੱਜ ਵੀ ਕੁਝ ਪ੍ਰਾਈਵੇਸੀ ਮਿਲੀ। ਉਹ ਉੱਥੇ ਬੈਠ ਕੇ ਟੇਬਲ ਤੇ ਕੰਮ ਕਰਨ ਲੱਗ ਪੈਂਦਾ। ਮੀਰ ਦੁੱਧ ਗਰਮ ਕਰਕੇ ਰਸੋਈ ਵਿੱਚੋਂ ਬਾਹਰ ਆਉਂਦੀ ਆ ਤਾਂ ਉਸਦਾ ਫੋਨ ਰਿੰਗ ਕਰਦਾ ਤੇ ਉਹ ਦੁੱਧ ਵਾਲਾ ਗਿਲਾਸ ਟੇਬਲ ਤੇ ਰੱਖ ਕੇ ਗੱਲ ਕਰਨ ਲੱਗ ਜਾਂਦੀ ਆ। ਫੋਨ ਸਬਰ ਤੇ ਰਾਜਪ੍ਰੀਤ ਦਾ ਹੁੰਦਾ। ਪ੍ਰੀਤ ਗੱਲ ਕਰਦੇ ਹੋਏ ਸਾਈਡ ਹੋ ਜਾਂਦੀ ਤੇ ਉਹ ਗੱਲ ਕਰਦੀ ਹੋਈ ਬਹੁਤ ਖੁਸ਼ ਹੁੰਦੀ ਆ। ਅੰਬੀ ਕੰਮ ਕਰਦਾ ਕਰਦਾ ਥੱਕ ਜਾਂਦਾ। ਉਹ ਬਾਹਰ ਆਪਣਾ ਦੁੱਧ ਲੈਣ ਲਈ ਆਉਂਦਾ ਕਿਉਂਕਿ ਉਹਨੂੰ ਯਾਦ ਆਉਂਦਾ ਕਿ ਉਹ ਆਪਣੇ ਕਮਰੇ ਵਿੱਚ ਨਹੀਂ ਹੈਗਾ। ਅੰਬੀ ਕਮਰੇ ਵਿੱਚੋਂ ਬਾਹਰ ਆ ਕੇ ਦੇਖਦਾ ਕਿ ਦੁੱਧ ਵਾਲਾ ਗਿਲਾਸ ਟੇਬਲ ਤੇ ਰੱਖਿਆ ਹੋਇਆ। ਇਹ ਦੇਖ ਕੇ ਉਹ ਮਨ ਵਿੱਚ ਕਹਿੰਦਾ, ਹੱਦ ਆ, ਖੁਦ ਫੋਨ ਤੇ ਬਿਜ਼ੀ ਆ ਤੇ ਦੁੱਧ। ਉਹ ਆਪਣਾ ਸਿਰ ਹਿਲਾ ਕੇ ਜਾਣ ਲੱਗਿਆ ਤਾਂ ਉਸਦੇ ਕੰਨਾਂ ਵਿੱਚ ਮੀਰ ਦੀ ਆਵਾਜ਼ ਪੈਂਦੀ ਆ, ਥੋੜਾ ਤਮੀਜ਼ ਨਾਲ ਬੋਲ ਯਾਰ, ਹਸਬੈਂਡ ਆ ਉਹ ਮੇਰਾ। ਅੱਗੋਂ ਆਵਾਜ਼ ਆਉਂਦੀ ਆ, ਅੱਛਾ ਤੂੰ ਕਿੰਨੀ ਤਮੀਜ਼ ਦਿੰਦੀ ਆ ਉਸਨੂੰ? ਤਾਂ ਮੀਰ ਕਹਿੰਦੀ ਆ ਕਿ ਉਹ ਤਾਂ ਉਸਦੇ ਡਿਪੈਂਡ ਕਰਦਾ। ਅੱਗੋਂ ਆਵਾਜ਼ ਆਉਂਦੀ ਆ, ਠੀਕ ਹੈ ਨਾ ਉਹ ਮੇਰਾ ਮਤਲਬ ਤੇਰੇ ਨਾਲ ਠੀਕ ਠਾਕ ਰਹਿੰਦਾ। ਮੀਰ ਕਹਿੰਦੀ ਆ ਕਿ ਨਹੀਂ, ਸਾਰੇ ਬਹੁਤ ਚੰਗੇ ਆ ਇੱਥੇ। ਤੇ ਫਿਰ ਮੁੰਡੇ ਦੀ ਆਵਾਜ਼ ਆਉਂਦੀ ਆ, ਸਿਰਫ ਉਸ ਬਾਰੇ ਪੁੱਛਿਆ, ਉਹ ਚੰਗਾ ਵਰਤਾਓ ਕਰਦਾ ਤੇਰੇ ਨਾਲ, ਚੰਗਾ ਮੁੰਡਾ ਜਾਂ ਨਹੀਂ? ਤਾਂ ਮੀਰ ਕਹਿੰਦੀ ਆ, ਨਹੀਂ ਬਹੁਤ ਚੰਗਾ, ਬਸ ਤੇਰੇ ਨਾਲੋਂ ਜ਼ਿਆਦਾ ਸੋਹਣਾ। ਇਹ ਗੱਲ ਮੀਰ ਨੇ ਉਂਝ ਹੀ ਕਹਿ ਦਿੱਤੀ ਹੁੰਦੀ ਆ ਕਿ ਗੱਲ ਸੀਰੀਅਸ ਨਾ ਹੋਵੇ, ਉਹ ਦੋਨੋਂ ਸੈਂਟੀ ਹੋ ਜਾਣ।
ਫਿਰ ਉਹ ਪੁੱਛਦੇ ਆ, ਅੱਛਾ ਕਿੰਨਾ ਸੋਹਣਾ। ਤਾਂ ਮੀਰ ਕਹਿੰਦੀ ਆ, ਕਿਉਂ ਦੱਸਾਂ ਮੇਰਾ ਜਿਹੋ ਜਿਹਾ ਵੀ ਆ, ਬਸ ਥੋੜਾ ਜਿਹਾ ਖੜੂਸ ਆ, ਮੈਨੂੰ ਗੂੰਗਾ ਲੱਗਦਾ ਤੇ ਮੈਂ ਉਸਦਾ ਨਾਮ ਵੀ ਰੱਖਿਆ ਐਲ ਏ। ਅੰਬੀ ਲਈ ਕਿਸੇ ਕੁੜੀ ਦੀ ਆਵਾਜ਼ ਤੇ ਮੀਰ ਲਈ ਸਬਰ ਦੀ ਆਵਾਜ਼ ਆਉਂਦੀ ਆ ਕਿ ਪਾਗਲ ਆ ਕੀ ਕਹਿ ਰਹੀ ਆ। ਮੀਰ ਕਹਿੰਦੀ ਆ, ਯਾਰ ਉਹ ਏਦਾਂ ਹੀ ਆ। ਰਾਜਪ੍ਰੀਤ ਕਹਿੰਦਾ, ਪਰ ਐਲੇ ਆ ਕੀ? ਤਾਂ ਸਬਰ ਕਹਿੰਦੀ ਆ, ਮੈਂ ਬਾਅਦ ਵਿੱਚ ਦੱਸ ਦਿਉ, ਹੁਣ ਮੈਨੂੰ ਇਹਦੇ ਨਾਲ ਗੱਲ ਕਰਨ ਦਿਓ। ਸਬਰ ਇਸ ਬਾਰੇ ਥੋੜੀ ਸੀਰੀਅਸ ਹੁੰਦੀ ਹੋਈ ਕਹਿੰਦੀ ਆ ਕਿ ਉਸਦੇ ਸਾਹਮਣੇ ਤਾਂ ਨਹੀਂ ਕਿਹਾ ਨਾ। ਮੀਰ ਕਹਿੰਦੀ ਆ ਕਿ ਯਾਰ ਇੰਨੀ ਤਾਂ ਮੈਂ ਕਾਮਨ ਸੈਂਸ ਹੈ ਮੇਰੇ 'ਚ। ਉਸਨੂੰ ਯਾਦ ਆਉਂਦਾ ਕਿ ਉਹ ਦੁੱਧ ਟੇਬਲ ਤੇ ਰੱਖ ਕੇ ਭੁੱਲ ਗਈ, ਤਾਂ ਉਹ ਕਹਿੰਦੀ ਆ ਕਿ ਰੁਕੋ ਯਾਰ। ਉਹ ਫੋਨ ਹੋਲਡ ਤੇ ਰੱਖ ਕੇ ਟੇਬਲ ਵੱਲ ਆਉਂਦੀ ਤਾਂ ਅੰਬੀ ਨੂੰ ਕਿਸੇ ਦੇ ਆਉਣ ਦੀ ਆਵਾਜ਼ ਸੁਣਦੀ ਤਾਂ ਉਸਨੂੰ ਲੱਗਦਾ ਕਿ ਉਹ ਆ ਰਹੀ, ਤਾਂ ਅੰਬੀ ਉੱਥੋਂ ਚਲਿਆ ਜਾਂਦਾ। ਮੀਰ ਦੇਖਦੀ ਆ ਗਲਾਸ ਉੱਥੇ ਨਹੀਂ ਹੁੰਦਾ। ਉਹ ਸੋਚਦੀ ਆ ਕਿ ਉਹ ਲੈ ਗਿਆ ਹੋਵੇਗਾ। ਉਹ ਫਿਰ ਤੋਂ ਗੱਲ ਕਰਨ ਲੱਗ ਜਾਂਦੀ ਆ। ਅੰਬੀ ਕਮਰੇ ਵਿੱਚ ਜਾ ਕੇ ਖੁਦ ਨੂੰ ਕਹਿੰਦਾ ਕਿ ਐਲੇ ਕਿ ਜਾਂ ਫਿਰ ਜਾ ਕੇ ਪੁੱਛਦਾ ਕਿ ਉਸਨੇ ਮੇਰੇ ਅੰਦਰੋਂ ਆਵਾਜ਼ ਆਉਂਦੀ ਕਿ ਕਿਉਂ ਪੁੱਛੇ ਤੂੰ, ਮੈਂ ਵੀ ਉਸਦਾ ਨਾਮ ਰੱਖੂ, ਕੀ ਰੱਖਾਂ? ਫਿਰ ਉਹ ਕਹਿੰਦਾ, ਪਹਿਲਾਂ ਮੈਨੂੰ ਐਲੇ ਦਾ ਮਤਲਬ ਪਤਾ ਕਰਨਾ। ਉਹ ਗੂਗਲ ਤੇ ਚੈੱਕ ਕਰਦਾ ਪਰ ਕੋਈ ਫਾਇਦਾ ਨਹੀਂ ਹੁੰਦਾ। ਫਿਰ ਉਹ ਕਹਿੰਦਾ ਕਿ ਖੁਦ ਦੇਖਿਆ ਉਹਨੇ, ਬਾਂਦਰੀ ਤੋਂ ਵੀ ਭੈੜੀ ਸ਼ਕਲ ਉਹਦੀ, ਕਿੰਨਾ ਬੋਲਦੀ ਆ ਉਹ, ਇੱਕ ਮਿੰਟ ਵੀ ਚੁੱਪ ਰਹਿ ਸਕਦੀ ਉਹ, ਚੂਹੀ ਹਾਂ ਚੂਹੀ ਆ ਉਹ, ਮਾਊਸ ਆ ਉਹ, ਉਹਨੇ ਮੇਰਾ ਨਾਮ ਰੱਖਿਆ, ਮੈਂ ਵੀ ਰੱਖੂ ਮਾਊਸ ਚੂਹੀ।